ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਚੇਤ ਦੀ ਮੱਸਿਆ ਦਾ ਦਿਹਾੜਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਚੇਤ ਦੀ ਚੌਦੇ ਅਤੇ ਮੱਸਿਆ ਨੂੰ ਪਿੰਡ ਮਾੜੀ ਮੁਸਤਫ਼ਾ, ਜ਼ਿਲ੍ਹਾ ਮੋਗਾ ਵਿਖੇ ਬਾਬਾ ਸਿੱਧ ਲਛਮਣ ਜੀ ਦੀ ਯਾਦ ਵਿੱਚ ਭਾਰੀ ਜੋੜ ਮੇਲਾ ਲੱਗਦਾ ਹੈ। ਸੋ ਸੰਗਤ ਜੀ, ਅੱਜ ਅਸੀਂ ਉੱਥੇ ਪਹੁੰਚੇ, ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਿਖੇ ਪਹੁੰਚੇ ਅਤੇ ਗੁਰੂ ਘਰ ਨਤਮਸਤਕ ਹੋਏ, ਗੁਰੂ ਘਰ ਦੇ ਦਰਸ਼ਨ ਕੀਤੇ। ਇਸ ਵਕਤ ਵੀਡੀਓ ਦੇ ਵਿੱਚ ਸੰਗਤ ਜੀ, ਅਸੀਂ ਤੁਹਾਡੇ ਨਾਲ ਬਾਬਾ ਸਿੱਧ ਲਛਮਣ ਜੀ ਦੇ ਅਸਥਾਨ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਬਾਬਾ ਜੀ ਦੇ ਬਹੁਤ ਵਧੀਆ ਅਸਥਾਨ ਜਿਹੜਾ ਬਣਿਆ ਹੋਇਆ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਬਾਬਾ ਜੀ ਦੇ ਅਸਥਾਨ ਤੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਹਨ। ਬਾਬਾ ਜੀ ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਰਹੇ ਹਨ। ਸੰਗਤ ਜੀ, ਜੇ ਇਤਿਹਾਸ ਤੇ ਨਜ਼ਰ ਮਾਰੀਏ, 12ਵੀਂ ਸਦੀ ਵਿੱਚ ਮਲਿਆਣੇ ਵਾਲਿਆਂ ਵਿੱਚੋਂ ਬਾਬਾ ਸਿੱਧ ਲਛਮਣ ਬੜਾ ਸ਼ਕਤੀਸ਼ਾਲੀ ਸੀ। ਉਸ ਨੇ ਚੜਿੱਕ ਅਤੇ ਅਸ਼ਟਾਂਗ ਕੋਟ ਪਿੰਡ ਦੁਬਾਰਾ ਵਸਾਏ ਸਨ। ਗੌਰੀਆਂ, ਭੱਟੀਆਂ ਅਤੇ ਖਹਿਰਿਆਂ ਨੇ ਬਾਬਾ ਸਿੱਧ ਲਛਮਣ ਜੀ ਦੇ ਭਾਈਚਾਰੇ ਦੇ ਪਿੰਡਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਸੀ। ਚੜਿੱਕ ਦੇ ਸਥਾਨ ਤੇ ਭਾਰੀ ਯੁੱਧ ਹੋਇਆ। ਇਸ ਯੁੱਧ ਵਿੱਚ ਬਾਬਾ ਸਿੱਧ ਲਛਮਣ ਜੀ ਸ਼ਹੀਦ ਹੋ ਗਏ। ਉਹਨਾਂ ਦਾ ਸੀਸ ਚੜਿੱਕ ਡਿੱਗਿਆ ਅਤੇ ਧੜ ਮਾੜੀ ਮੁਸਤਫ਼ਾ ਕੋਲ ਆ ਕੇ ਡਿੱਗਿਆ, ਜਿੱਥੇ ਇਸ ਅਸਥਾਨ ਬਣਿਆ ਹੋਇਆ ਹੈ ਬਾਬਾ ਜੀ ਦਾ। ਇਸ ਅਸਥਾਨ ਤੇ ਹਰ ਸਾਲ ਚੇਤ ਦੀ ਚੌਦੇ ਅਤੇ ਮੱਸਿਆ ਨੂੰ ਭਾਰੀ ਜੋੜ ਮੇਲਾ ਲੱਗਦਾ ਹੈ। ਸੋ ਤੁਸੀਂ ਨਾਲ ਹੀ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਚੰਡੋਲਾਂ ਸਜੀਆਂ ਹੋਈਆਂ ਹਨ, ਜਿੱਥੇ ਬੱਚੇ ਝੂਟੇ ਲੈ ਰਹੇ ਹਨ ਤੇ ਦੁਕਾਨਾਂ ਨਾਲ ਬਾਜ਼ਾਰ ਜਿਹੜਾ ਉਹ ਭਰਿਆ ਹੋਇਆ ਹੈ। ਸੋ ਇਹ ਭਾਰੀ ਜੋੜ ਮੇਲਾ, ਜਿੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਹਨ। ਸੋ ਨਾਲ ਹੀ ਅਗਲੀ ਤਸਵੀਰ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਜਿੱਥੇ ਸੰਗਤਾਂ ਦੇ ਲਈ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਜਾ ਰਿਹਾ ਹੈ। ਇਹ ਸੇਵਾ ਮੱਲ੍ਹੀ ਭਾਈਚਾਰੇ ਦੇ ਪਿੰਡ ਚੁੱਘਾ ਕਲਾਂ ਅਤੇ ਚੁੱਘਾ ਖੁਰਦ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਨਿਭਾਈ ਜਾਂਦੀ ਹੈ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਸੇਵਾਦਾਰ ਪ੍ਰਸ਼ਾਦਾ ਵਰਤਾ ਰਹੇ ਹਨ, ਕੋਈ ਭਾਂਡਿਆਂ ਦੀ ਸੇਵਾ ਕਰ ਰਿਹਾ ਹੈ। ਇੱਧਰ ਹਲਵਾਈ ਵੀਰ ਸਾਡੇ ਜਿਹੜਾ ਪ੍ਰਸ਼ਾਦਾ ਤੇ ਸਬਜ਼ੀ, ਪਕੌੜੇ, ਚਾਹ ਪਕੌੜੇ ਤਿਆਰ ਕਰ ਰਹੇ ਹਨ ਤੇ ਨਾਲ ਹੀ ਭਾਂਡੇ ਮਾਂਜਣ ਦੀ ਸੇਵਾ ਕੁਝ ਸੇਵਾਦਾਰ ਕਰ ਰਹੇ ਹਨ। ਸੋ ਸਾਰੀਆਂ ਹੀ ਸੰਗਤਾਂ ਸੇਵਾ ਕਰਕੇ ਆਪਣੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਦੀਆਂ ਹਨ। ਸੋ ਬਾਬਾ ਸਿੱਧ ਲਛਮਣ ਜੀ ਦੀ ਯਾਦ ਦੇ ਵਿੱਚ 3 ਦਿਨਾਂ ਕਬੱਡੀ ਟੂਰਨਾਮੈਂਟ ਵੀ ਸਟੇਡੀਅਮ ਦੇ ਵਿੱਚ ਚੱਲ ਰਿਹਾ ਹੈ, ਜਿਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਸੰਗਤ ਜੀ, ਬਾਬਾ ਸਿੱਧ ਲਛਮਣ ਜੀ ਦੇ ਜੋੜ ਮੇਲੇ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੂਪ ਪ੍ਰਧਾਨ ਹੋਣਾਂ ਨੇ, ਦਲਵਿੰਦਰ ਫੌਜੀ ਹੋਣਾਂ ਨੇ ਵੱਡਾ ਮੇਲਾ ਕਰਵਾਇਆ ਸਾਡੇ ਪਿਆਰ ਬਖਸ਼ੇ ਭਾਈਆਂ ਨੇ। ਆ ਰੌਂਦੇ ਵਾਲਾ, ਰੌਂਦੇ ਵਾਲਾ, ਰੌਂਦੇ ਵਾਲਾ, ਇਹ ਗਿੱਲ ਰੌਂਦੇ ਆ ਹਜ਼ਾਰਾਂ ਵਿੱਚ ਇਕੱਲੇ ਜਿਹੜੇ ਖੜੇ।